ਰੂਪ ਰੰਗ ਭਏ ਪ੍ਰਗਾਸ ਸਾਧ ਕੈ ਸੰਗ, ਰਚ ਰਚਨਾ ਆਪਣੀ ਕਲ ਤਾਰ।
ਹਾਂਜੀ ਬਾਬਿਓ, ਕਿਆ ਹਾਲ ਚਾਲ ਨੇ ਜੀ ਸਾਰਿਆਂ ਦੇ? ਮੈਂ ਕਿਹਾ ਚੱਲ ਬਲੌਗ ਬਲੂਗ ਸਿੱਟ ਦਈਏ ਆਪਾਂ ਵੀ ਕੋਈ, ਕਦੇ ਕਦੇ ਸ਼ੌਂਕ ਜਿਹਾ ਜਾਗ ਆਉਂਦਾ ਆਪਾਂ ਨੂੰ ਜਦੋਂ ਮੂਡ ਜਿਹਾ ਸੈੱਟ ਹੋਵੇ। ਤੇ ਅੱਜ ਕੱਲ੍ਹ ਕੰਮ ਦਾ ਬੁਰਾ ਹਾਲ ਆ ਟਰੱਕਿੰਗ ਦਾ, ਜਮਾਂ ਹੀ ਬੇੜਾ ਬੈਠਿਆ ਪਿਆ। ਰਿਪੇਅਰਾਂ ਵੀ ਨਹੀਂ ਪੂਰੀਆਂ ਹੁੰਦੀਆਂ ਹੈਗੀਆਂ ਟਰੱਕਾਂ ਦੀਆਂ। ਆਹ ਸ਼ੁਕਰ ਕਰੋ ਤੁਸੀਂ ਟਰੱਕ ਨਵੇਂ ਲਏ ਹੋਏ ਆ, 5 ਲੱਖ ਤੱਕ ਦੀਆਂ ਵਾਰੰਟੀਆਂ ਵਰੰਟੀਆਂ ਹੈਗੀਆਂ, ਸਰੀ ਜਾਂਦਾ ਕੰਮ। ਨਹੀਂ ਤਾਂ ਅੱਜ ਕੱਲ੍ਹ ਉਹ ਟਾਈਮ ਨਹੀਂ ਹੈਗਾ ਕਿ ਤੁਸੀਂ ਨਾਲ ਦੀ ਨਾਲ ਬੰਦੇ ਰੱਖ ਕੇ ਟਰੱਕ ਚਲਾ ਸਕਦੇ ਆ ਤੇ ਨਾਲ ਪੈਸਾ ਬਣਾ ਸਕਦੇ ਆ। ਇਹ ਤਾਂ ਤੁਸੀਂ ਆਪ ਜੇ ਟਰੱਕ ਚਲਾਉਂਦੇ ਆ, ਚਾਰ ਪੈਸੇ ਤਾਂ ਬਣੀ ਬੁਣੀ ਜਾਂਦੇ ਆ। ਵੈਸੇ ਡਰਾਈਵਰ ਰੱਖ ਕੇ ਤਾਂ ਕੁਛ ਨਹੀਂ ਪੱਲੇ ਪੈਂਦਾ ਹੈਗਾ, ਮੇਨਟੇਨੈਂਸ ਹੀ ਨਹੀਂ ਪੂਰੀ ਹੁੰਦੀ ਹੈਗੀ ਟਰੱਕਾਂ ਦੀ। ਹੁਣ ਆਹ ਵੀਕਐਂਡ 'ਤੇ ਆਪਣੇ ਵਾਲਾ ਟਰੱਕ ਜਿਹੜਾ 2021 'ਚ ਲਿਆ ਤਾਂ ਕਸਕੇਡੀਆ, ਕਸਕੇਡੀਆ ਨੂੰ ਬਹੁਤ ਪ੍ਰੋਬਲਮ ਆ। ਆਹ ਕਿੰਨੇ ਬੰਦਿਆਂ ਦਾ ਹੀ ਸੁਣ ਲਿਆ, ਡਿਫਰੈਂਸ਼ੀਅਲ ਦੀ ਪ੍ਰੋਬਲਮ ਬਹੁਤ ਆਉਂਦੀ ਹੈ ਇਹਨੂੰ। ਤੇ ਡਿਫਰੈਂਸ਼ੀਅਲ ਦੇ ਉਹਦੇ ਕਿਤੇ ਹੱਬ ਕੈਪ ਗੈਸਕਟ ਆ ਜਿਹੜਾ ਸਾਈਡ ਵਾਲਾ, ਉਹ ਕਿਤੇ ਲੀਕ ਤਾ। ਉਹ ਪਹਿਲਾਂ ਵੀ ਲੀਕ ਹੋਇਆ ਤਾ 6 ਮਹੀਨੇ ਪਹਿਲਾਂ, ਉਦੋਂ ਵੀ ਡੀਲਰਾਂ ਨੇ ਦਿਖਾਇਆ ਤਾਂ ਉਹ ਕਹਿੰਦੇ ਸਾਰਾ ਕੁਝ ਠੀਕ ਆ, ਅਸੀਂ ਗੈਸਕਟ ਨਵਾਂ ਪਾਤਾ। ਉਹ 6 ਮਹੀਨੇ ਬਾਅਦ ਦੁਬਾਰਾ ਫੇਰ ਲੀਕ ਕਰ ਗਿਆ। ਤੇ ਮੁੰਡਾ ਆਪਣਾ ਮਿੱਤਰ ਆ ਢਿੱਲੋਂ, ਉਹਨੂੰ ਦਿਖਾਇਆ ਆਪਾਂ ਨੇ ਕਿ ਬਾਈ ਯਾਰ ਚੈੱਕ ਕਰੀਂ ਕਿਆ ਚੱਕਰ। ਉਹ ਕਹਿੰਦਾ ਬਾਈ ਕੋਈ ਨਾ ਕੋਈ ਪ੍ਰੋਬਲਮ ਹੋ ਸਕਦੀ ਹੈ, ਇਹ ਦੁਬਾਰਾ ਦੁਬਾਰਾ ਲੀਕ ਤਾਂ ਹੋਣਾ ਨਹੀਂ ਚਾਹੀਦਾ। ਮੈਂ ਕਿਹਾ ਚਲੋ। ਉਹ ਕਹਿੰਦਾ ਬਾਈ, ਕਹਿੰਦਾ ਡਰੇਨ ਕਰਕੇ ਦੇਖ ਲੈਂਦੇ ਆਪਾਂ ਆਇਲ। ਤਾਂ ਡਰੇਨ ਕਰਿਆ, ਉਹਦੇ 'ਚ ਮੈਟਲ ਪੀਸ ਨਿਕਲੇ ਬਹੁਤ। ਤੇ ਕਹਿੰਦਾ ਬਾਈ ਇਹਦਾ ਤਾਂ ਕੰਮ ਜਿਹਾ ਹੋ ਗਿਆ। ਮੈਂ ਕਿਹਾ ਚਲੋ, ਮੈਂ ਕਿਹਾ ਹਜੇ ਵਾਰੰਟੀਆਂ 'ਚ ਹੈਗਾ ਬਾਈ, ਮੈਨੂੰ ਦਿਖਾਇਆ ਆਉਣ ਦੇ। ਅੱਜ ਸਵੇਰੇ ਫਿਰ ਮੈਂ ਟਰੱਕ ਖੜਾ ਕੇ ਆਇਆ ਤਾ ਵਾਰੰਟੀ ਆ ਆਪਣਾ ਡੀਲਰਾਂ ਦੇ, ਤੇ ਉਹਨਾਂ ਦਾ ਹੁਣ ਈਮੇਲ ਆਈ ਆ, ਉਹ ਕਹਿੰਦੇ ਤੇਰਾ ਜਾਣੀ ਪਿਨੀਅਨ, ਗੇਅਰ ਪਿਨੀਅਨ ਵਗੈਰਾ ਸਾਰਾ ਵਿੱਚ ਵਰਨ ਆਊਟ ਹੋ ਗਿਆ।
ਤੇ ਉਹ ਨਵਾਂ ਪਊਗਾ, ਬਟ ਤੇਰਾ ਵਾਰੰਟੀਆਂ 'ਚ ਕਵਰ ਆ। ਮੈਂ ਤਾਂ ਸ਼ੁਕਰ ਆ ਤਾਂ ਵੀ। ਬਟ ਜੇ ਕਿਤੇ ਪੱਲੇ ਤੋਂ ਪੈਸੇ ਲਾਉਣੇ ਪੈ ਜਾਣ, ਕਿਆ ਪੱਲੇ ਪੈਣਾ। ਉਹਦਾ ਆਪਣੇ ਕੋਲ ਦੂਆ ਟਰੱਕ ਲਿਆ ਹੋਇਆ ਤਾਂ ਜਿਹੜਾ ਐਕਸਟਰਾ, ਉਹਦੇ ਪਰ ਬੰਦਾ ਹਜੇ ਹੈ ਨਹੀਂ ਕੋਈ ਡਰਾਈਵਰ, ਤਾਂ ਕਰਕੇ ਖੜਾ ਦਾ ਟਰੱਕ ਆ। ਉਹ ਮੁੰਡੇ ਨੂੰ ਦੂਏ ਨੂੰ ਉਹ ਦੇ ਕੇ ਤੋਰਿਆ ਕਿ ਤੂੰ ਉਹ ਲੈ ਜਾ ਬਾਈ। ਆਪਾਂ ਦੁਬਾਰਾ ਫੇਰ ਅੱਜ ਕੈਨਵਰਥ ਤੇ ਆ ਗਏ ਨਵੇਂ ਟਰੱਕ ਤੋਂ। ਮੈਂ ਕਿਹਾ ਚੱਲ ਆਪਾਂ ਕੈਨਵਰਥ ਲੈ ਲੈਂਦੇ ਹਾਂ। ਕਦੇ ਉਹਦੀ ਪਲੇਟ ਲਾ ਕੇ ਉਹਨੂੰ ਲਾ ਦਿੰਦਾ, ਉਹਦੀ ਪਲੇਟ ਲਾ ਕੇ ਉਹਨੂੰ ਲਾ ਦਿੰਦਾ, ਪੂੰਛ 'ਚ ਮੱਛੀਆਂ ਜਿਹੀਆਂ ਕੱਢੀ ਜਾਂਦਾ ਮੈਨੂੰ। ਤੇ ਬਾਕੀ ਲੋਡ ਚੱਕਣੇ ਵਾਲੇ ਨੇ ਸਵੇਰੇ ਸਵੇਰੇ ਅੱਜ ਖੱਜਲ ਖੁਆਰੀ ਬਹੁਤ ਹੋਈ ਬਾਈ, ਬਹੁਤ ਜ਼ਿਆਦਾ ਖੱਜਲ ਖੁਆਰੀ ਹੋਈ। ਇੱਕ ਤਾਂ ਮੁੜ ਕੇ ਕਿਆ ਕਹਿੰਦੇ ਆ, ਉਹ ਲੋਡ ਲਾਹੁਣਾ ਦਾ ਪਹਿਲਾਂ ਮੈਂ, ਲੋਡ ਫਿਰ ਚੱਕਣਾ ਤਾਂ, ਤੇ ਮੇਰਾ ਫੋਨ ਹੋ ਗਿਆ ਡੈੱਡ, ਪਤੰਦਰ ਦਾ ਫੋਨ ਹੋਇਆ ਹੋਇਆ ਡੈੱਡ, ਤੇ ਨਾ ਤਾਂ ਲੌਗ ਬੁੱਕ ਚੱਲੇ ਉਹਦੇ ਟਰੱਕ ਦੀ ਦੂਏ ਦੀ, ਹੈਂ, ਨਾਲੇ ਬਰੋਕਰਾਂ ਦੀ ਈਮੇਲ ਆਈ ਜਾਣ ਵਿੱਚੇ ਮੈਨੂੰ। ਕੋਈ ਕਹਿੰਦਾ ਲੋਡ ਚੱਕ ਹੋ ਗਿਆ, ਕੋਈ ਕਹਿੰਦਾ ਲੋਡ ਲਹਿ ਗਿਆ। ਇਹੋ ਜਿਹਾ ਪੰਗਾ ਛਿੜਿਆ, ਮੈਂ ਤਾਂ ਸੱਚੀ ਕਾਣਤ ਗਿਆ। ਮੈਂ ਕਿਹਾ ਯਾਰ ਪੰਗਾ ਹੀ ਛਿੜ ਗਿਆ ਆਪਾਂ ਨੂੰ ਤਾਂ ਮਿੱਤਰੋ। ਸੋ ਬਾਹਲਾ ਔਖਾ ਹੋ ਗਿਆ ਤਾ ਕੰਮ। ਫੇਰ ਦੁਬਾਰਾ ਆਇਆ ਜੀ ਸਾਡਾ ਟੋਭਾ, ਇੱਥੇ ਨਵ੍ਹਾਈ ਦੀਆਂ ਆਪਾਂ ਮੱਝਾਂ। ਤੇ ਗੱਡੀ ਚੱਲੀ ਆ ਛਲਾਂਗਾਂ ਮਾਰਦੀ, ਜਦੋਂ ਯਾਦ ਆਵੇ ਮੇਰੇ ਯਾਰ ਦੀ। ਲਓ ਜੀ, ਚਲੋ ਵੀ, ਚਲੋ ਵੀ, ਚਲੋ ਵੀ, ਚਲੋ, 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 ਚਲੋ। ਖਿੱਚੋ, ਖਿੱਚੋ, ਮਾੜਾ ਜਿਹਾ ਕੰਮ ਨੂੰ ਖਿੱਚੋ, ਗੱਡੀ ਨੂੰ ਹੱਕ ਲਓ। ਮੌਸਮ ਦੇਖ ਲਓ ਤੁਸੀਂ ਕਿੰਨਾ ਘੈਂਟ। ਲਓ ਜੀ, ਮੀਂਹ ਪੈਣ ਲੱਗ ਗਿਆ, ਦੇਖ ਲਓ ਬਾਰਿਸ਼ ਹੋਣ ਲੱਗ ਗਈ। ਬਾਰਿਸ਼, ਬਾਰਿਸ਼ ਕਹਿੰਦੇ ਆ ਨਾ ਜਿਹਨੂੰ, ਬਾਰਿਸ਼ ਹੋਣ ਲੱਗ ਗਈ, ਮੌਸਮ ਠੰਡਾ ਹੋ ਗਿਆ।
ਪਹਿਲਾਂ ਵੈਦਰ ਬਹੁਤ 2-3 ਦਿਨਾਂ ਦਾ ਖਰਾਬ ਸੀ, ਬਹੁਤ ਗਰਮੀ ਵਰੀ ਆ ਬਾਈ। ਜਿਵੇਂ ਪਿਛਲੇ ਸਾਲ ਜਿਵੇਂ ਮੈਂ ਇੰਡੀਆ ਗਿਆ ਸੀ ਜੁਲਾਈ 'ਚ, ਜਿਵੇਂ ਉੱਥੇ ਗਰਮੀ ਪੈਂਦੀ ਉੱਦਾਂ ਹੀ ਗਰਮੀ ਇੰਡੀਆ ਵਾਲੀ ਉਹ ਗਰਮੀ ਪਈ ਆ ਐਤਕੀ। ਆ 3-4 ਦਿਨ ਹੋ ਗਏ ਅੱਗ ਲੱਗਦੀ ਦੀ ਅੱਗ, ਬਾਹਰ ਖੜੇ ਨੂੰ ਵੀ ਬੰਦੇ ਨੂੰ ਜਾਣੀ ਗਰਮੀ ਆਈ ਜਾਂਦੀ ਸੀ, ਇੰਨੀ ਗਰਮੀ ਸੀ। ਬਟ ਅੱਜ ਥੋੜਾ ਮੌਸਮ ਠੰਡਾ ਹੋ ਗਿਆ, ਮੀਂਹ ਜਿਹਾ ਪੈ ਗਿਆ, ਨਹੀਂ ਤਾਂ ਬਹੁਤ ਗਰਮੀ ਵਰੀ ਉਰੇ ਵੀ। ਸੋ ਆਪਾਂ ਦੱਬੀ ਜਾ ਰਹੇ ਹਾਂ ਗੱਡੀ ਮਿੱਤਰੋ, ਤੇ ਵੱਧ ਤੇ ਵੱਧ ਪਲੀਜ਼ ਆਪਣਾ ਵੀਡੀਓ ਨੂੰ ਸ਼ੇਅਰ ਕਰਿਓ, ਵੱਧ ਤੇ ਵੱਧ ਸਬਸਕ੍ਰਾਈਬ ਕਰਿਓ, ਤਾਂ ਕਿ ਆਪਾਂ ਨੂੰ ਮਾੜਾ ਜਿਹਾ ਹੌਸਲਾ ਅਫਜ਼ਾਈ ਜੀ ਹੋ ਜਾਵੇ, ਤਾਂ ਆਪਾਂ ਫਿਰ ਹੋਰ ਵੀਡੀਓ ਪਾਇਆ ਕਰਾਂਗੇ ਗਾਹਾਂ। ਐਂ ਆ ਜਦ ਬੰਦੇ ਦੇਖਣੇ ਵਾਲੇ ਹੋਣ ਫਿਰ ਗਾਹਾਂ ਤੇ ਗਾਹਾਂ ਆਪਣੇ ਆਪੇ ਫਿਰ ਤਾਂ ਕੋਈ ਨਾ ਕੋਈ ਕੰਟੈਂਟ ਲੱਭੀ ਜਾਂਦਾ ਬੰਦੇ ਦਾ, ਆਹ ਬਣਾ ਦਿਓ, ਆਹ ਬਣਾ ਦਿਓ ਵੀਡੀਓ। ਐਂ ਜਾਂ ਕੋਈ ਦੇਖਦਾ ਨਹੀਂ ਨਾ ਵੀਡੀਓ ਤੇ ਵਿਊ ਜੇ ਨਹੀਂ ਆਉਂਦੇ ਹੈਗੇ, ਫਿਰ ਜੀ ਜਿਹਾ ਨਹੀਂ ਕਰਦਾ ਵੀਡੀਓ ਪਾਉਣ ਨੂੰ। ਐਂ ਹੁੰਦਾ ਕਿ ਇੰਨੀ ਮਿਹਨਤ ਕਰਕੇ ਵੀਡੀਓ ਪਾਈ ਦੀ ਆ, ਕੋਈ ਦੇਖਦਾ ਹੈ ਨਹੀਂ, ਹਨਾ। ਸੋ ਮੇਰਾ ਵੀਰ ਸਪੋਰਟ ਕਰਿਓ ਸਾਰੇ ਜਣੇ ਰਲ ਕੇ, ਤੇ ਆਪਾਂ ਤੁਹਾਨੂੰ ਅਮਰੀਕਾ ਦੀਆਂ ਹਸੀਨ ਵਾਦੀਆਂ 'ਚ ਘੁਮਾਇਆ ਕਰਾਂਗੇ ਰੋਜ਼, ਅਮਰੀਕਾ ਦੇ ਰਾਹ ਦਿਖਾਇਆ ਕਰਾਂਗੇ ਤੁਹਾਨੂੰ ਆਪਾਂ। ਆਹ ਦੇਖ ਲਓ ਅਮਰੀਕਾ ਦੇ ਖੇਤ। ਇਹਨੇ ਮਾਰ ਲਈ ਦੁਨੀਆ ਉਰੇ ਵੀ, ਉਰੇ ਵੀ ਸਾਲਾ ਇੰਡੀਆ ਵਾਲੇ ਕੰਮ ਹੋ ਜਾਂਦਾ ਕਦੇ ਕਦੇ ਉਰੇ ਵੀ। ਟ੍ਰੈਫਿਕ ਬਹੁਤ ਆ ਇਹ ਜੇ ਟਾਈਮ, ਜੇ ਤਾਂ ਲੰਘਣਾ ਹੋਵੇ ਨਾ ਇੱਥੇ, ਜਾਂ ਤਾਂ ਫਿਰ ਦਿਨੇ ਦਿਨੇ ਲੰਘ ਜਵੇ ਦੁਪਹਿਰ ਤੋਂ ਪਹਿਲਾਂ ਪਹਿਲਾਂ, ਮੰਨ ਲਓ 1-2 ਵਜੇ। ਜੇ ਤੁਸੀਂ 3-4 ਵਜੇ ਆ ਗਏ ਫਿਰ ਭੜਿੱਕੜ ਪੈ ਜਾਂਦਾ ਉਰੇ, ਭੜਿੱਕੜ। ਟ੍ਰੈਫਿਕ ਬਹੁਤ ਪੈਂਦਾ ਉਰੇ ਵੀ ਪਤੰਦਰ ਦਾ। ਪਹਿਲਾਂ ਪਹਿਲਾਂ ਨਿਕਲ ਜਵੇ ਨਿਕਲਣਾ ਉਰੇ। ਵੈਸੇ ਆਟੋਮੈਟਿਕ ਟਰੱਕਾਂ 'ਚ ਨਜ਼ਾਰਾ ਹੈ, ਟ੍ਰੈਫਿਕ ਟਰੂਫਿਕ 'ਚ ਖਾਸ ਕਰਕੇ। ਐਂ ਆ ਕਿ ਬਾਰ-ਬਾਰ ਕਲੱਚ ਜਿਹਾ ਨਹੀਂ ਦੱਬਣਾ ਪੈਂਦਾ। ਗੇਅਰ ਵਾਲੇ ਟਰੱਕ 'ਚ ਟ੍ਰੈਫਿਕ 'ਚ ਬੜਾ ਬੁਰਾ ਹਾਲ ਹੁੰਦਾ, ਕਦੇ ਗੇਅਰ ਜਿਹਾ ਕੱਢ ਲਿਆ, ਕਦੇ ਪਾ ਲਿਆ, ਕਲੱਚ ਜਿਹਾ ਦੱਬ ਲਿਆ, ਜਾਨੂੰ ਮੋਸ਼ਨ ਜਿਹਾ ਫੜਨ ਲੱਗਦਾ ਟਰੱਕ, ਜਾਨੂੰ ਫੇਰ ਮੁੜ ਕੇ ਦੁਬਾਰਾ <laughs> ਬ੍ਰੇਕ ਪੈ ਜਾਂਦੀ ਆ। ਸੋ ਵੈਸੇ ਆਟੋਮੈਟਿਕ ਦਾ ਹੈ ਤਾਂ ਨਜ਼ਾਰਾ।
ਜਦ ਮੈਂ ਥੋੜ੍ਹੇ ਜਿਹੇ ਦੇਰ ਟਰੱਕ ਆਟੋਮੈਟਿਕ ਚਲਾ ਲੈਂਦਾ, ਫੇਰ ਆਹ ਟਰੱਕ ਚਲਾਉਣਾ ਬਹੁਤ ਔਖਾ ਜਿਹਾ ਲੱਗਦਾ। ਐਂ ਹੁੰਦਾ ਕਿ ਯਾਰ ਉਹ ਨਜ਼ਾਰਾ ਆਰਾਮ ਨਾਲ। ਉਹ ਤਾਂ ਟਰੱਕ ਆਟੋਮੈਟਿਕ ਜਿਹੜੇ ਵੋਲਵੋ ਹੋ ਗਏ, ਕਸਕੇਡੀਆ ਹੋ ਗਏ, ਉਹ ਤਾਂ ਐਂ ਲੱਗਦਾ ਜਿਵੇਂ ਨਾ ਖਿਲੌਣਾ ਜਿਹਾ ਹੀ ਚਲਾਉਂਦੇ ਆ। ਬੈਕ ਬੂਕ ਲਾਉਣਾ ਕਿੰਨਾ ਸੌਖਾ, ਜਿਵੇਂ ਕਾਰ ਘੁੰਮਦੀ ਐ ਘੁੰਮਦਾ ਆ ਟਰਾਲਾ ਪਿੱਛੇ। ਥੋੜ੍ਹਾ ਜਿਹਾ ਘੁਮਾ ਦੋ ਉੱਧਰ ਨੂੰ, ਉੱਧਰ ਨੂੰ ਘੁੰਮ ਜਾਂਦਾ, ਥੋੜ੍ਹਾ ਜਿਹਾ ਉੱਧਰ ਨੂੰ ਘੁਮਾ ਦੋ, ਉੱਧਰ ਨੂੰ ਹੋ ਜਾਂਦਾ। ਬਾਹਲਾ ਹੀ ਘੈਂਟ ਕੰਮ ਆ ਇਹ ਤਾਂ। ਕੈਨਵਰਥ ਦਾ ਐਂ ਆ, ਜਿੱਧਰ ਨੂੰ ਇੱਕ ਵਾਰ ਟਰੇਲਾ ਹੋ ਲਿਆ ਸਿੱਧਾ ਜਾਂ ਦੂਏ ਪਾਸੇ ਨੂੰ ਔਖਾ ਹੀ ਸਿੱਧਾ ਹੁੰਦਾ, ਕਿਉਂਕਿ ਵੀਲ ਬੇਸ ਜ਼ਿਆਦਾ ਹੋਣ ਕਰਕੇ ਹੈ ਨਾ, ਤਾਂ ਕਰਕੇ। ਐ ਨਜ਼ਾਰਾ ਊਂ not bad. ਖਿੱਚ ਦੋ ਗੱਡੀਆਂ, ਖਿੱਚ ਦੋ ਬਾਈ ਜੀ, ਖਿੱਚ ਦੋ। ਉਹ ਬੁਲਾ ਦੋ ਬੱਕਰੇ। ਮੌਸਮ ਦੇਖ ਲਓ ਕਿੰਨਾ ਸੁੰਦਰ ਹੋ ਗਿਆ ਹੈ, ਬੱਦਲ ਛਾ ਗਏ। ਕੈਮਰੇ ਵਾਲੀ ਤਾਂ ਨਾ ਕਮਾਲ ਏ ਕਰੀ ਪਈ ਆ। ਕੈਮਰਾ ਬਾਹਲਾ ਹੀ ਜ਼ਬਰਦਸਤ ਮੰਗਾਇਆ ਆਪਾਂ ਨੇ, ਜਿਹੜਾ ਮੰਗਾਇਆ, ਬਾਹਲੀ ਉਹ ਕਲੈਰਿਟੀ ਆ ਬਾਈ ਕੈਮਰੇ ਦੀ, ਅੱਤੇ ਕਰਾਈ ਜਾਂਦਾ। 5 ਵਾਲੀ ਚਾਹ ਦਾ ਟਾਈਮ ਹੋ ਗਿਆ। ਮੈਂ ਕਿਹਾ ਚੱਲ ਉਰੇ ਤੇਲ ਪਵਾਇਆ, ਨਾਲੇ 5 ਵਾਲੀ ਚਾਹ ਦਾ ਟਾਈਮ ਹੋ ਗਿਆ। ਮੈਂ ਕਿਹਾ ਉਰੇ ਤੇਲ ਸਸਤਾ ਦਾ ਲੱਗਿਆ ਹੋਇਆ ਸ਼ੀਟ ਤੇ, ਤੇ ਉਧਰ ਡੀਏ ਤੇ ਤਾਂ ਮਹਿੰਗਾ ਬਹੁਤ, 3.58 ਨੂੰ ਹੋ ਗਿਆ ਅੱਜ ਡੀਜ਼ਲ। ਉਰੇ 3.39 ਨੂੰ ਤਾਂ ਤਿੰਨ ਕੁ ਪੈਨੀਆਂ ਹੋਰ ਸਸਤਾ ਮਿਲ ਗਿਆ, 3.36 ਨੂੰ ਪੈ ਗਿਆ। ਤੇ ਆਪਣਾ ਕਾਰਡ ਉਰੇ ਵੀ ਚੱਲ ਜਾਂਦਾ। ਹੁਣ ਆਪਾਂ ਨੇ ਆਹ ਲਵਾ ਲਿਆ, ਆਹ ਵਾਈਜ਼ਰ ਬੋ ਟਾਈ ਵਾਲਾ, ਘੈਂਟ ਲੱਗਦਾ ਇਹ। ਤੇ ਮੈਂ ਕਿਹਾ ਫਿਰ 5 ਵਾਲੀ ਚਾਹ ਦਾ ਵੀ ਟਾਈਮ ਹੋ ਗਿਆ, ਮੈਂ ਕਿਹਾ ਚੱਲ ਉਹ ਵੀ ਬਣਾ ਲਈਏ ਹਨਾ। ਉਹ ਵੀ ਆਪਾਂ ਨੇ ਧਰਤੀ ਪਤੀਲੀ। ਇਹ ਆਹ ਦੇਖੋ, ਪਾਤੀਆਂ ਵਿੱਚ ਚਾਹ ਪੱਤੀ। More light required, flash may help. ਸੋ ਚਾਹ ਬਣ ਰਹੀ ਆ ਤੇ ਆਪਾਂ ਚਾਹ ਪੀ ਕੇ ਮਾਰਦੇ ਆਂ ਫਿਰ ਗੇਅਰ ਹਨਾ। ਚਾਹ ਦਾ ਪਿਆਲਾ ਬਣਾ ਕੇ ਰੱਖ ਲਿਆ ਆਪਾਂ ਨੇ। ਖਿੱਚ ਦੀ ਗੱਡੀ ਫਿਰ ਹੁਣ, ਖਿੱਚ ਦੋ ਬਈ, ਖਿੱਚ ਦੋ, ਚੱਲੀਏ ਬਈ। ਵਾਟਾਂ ਲੰਮੀਆਂ, ਖਿੱਚ ਦੋ ਕੰਮ ਨੂੰ। ਬੁਸ਼ਿੰਗ ਕਰਾਉਣ ਕਰਕੇ ਨਾ ਟਰੱਕ ਦੀ, ਇਹਦੀ ਡਰਾਈਵ ਵਾਲੀ ਬੁਸ਼ਿੰਗ ਕਰਾਉਣ ਕਰਕੇ ਨਵੀਂ, ਐਂ ਲੱਗੀ ਜਾਂਦਾ ਜਿਵੇਂ ਘੋੜੇ ਪਰ ਬੈਠੇ, ਛਾਲਾਂ ਜਿਹੀਆਂ ਹੀ ਮਾਰੀ ਜਾਂਦਾ, ਪਤਾ ਨਹੀਂ ਕਿਆ ਚੱਕਰ ਆ। ਸਮੂਥ ਚੱਲਣਾ ਚਾਹੀਦਾ, ਛਾਲਾਂ ਜਿਹੀਆਂ ਨਹੀਂ ਮਾਰਨੀਆਂ ਚਾਹੀਦੀਆਂ ਪਤੰਦਰ। ਪਤੰਦਰ ਛਾਲਾਂ ਜਿਹੀਆਂ ਮਾਰੀ ਜਾਂਦਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ? ਦਿਨ ਚੜ੍ਹ ਚੁੱਕਿਆ ਹੈ, ਮੌਸਮ, ਧੁੱਪ ਨਿਕਲ ਚੁੱਕੀ ਹੈ, ਮਾਰ ਰਹੀ ਹੈ ਲਾਟਾਂ ਤੇ ਆਪਾਂ ਨੇ ਚਾਹ ਦਾ ਪਿਆਲਾ ਬਣਾ ਲਿਆ ਐਜ਼ ਯੂਜ਼ੁਅਲ। ਸੋ ਚਾਹ ਦਾ ਪਿਆਲਾ ਬਣਾ ਕੇ ਆਪਾਂ ਨੇ ਪਾਰਲੇ ਜੀ ਦਾ ਬਿਸਕਟ ਖੋਲ੍ਹ ਲਿਆ। ਇਹ ਆਪਾਂ ਬਹੁਤ ਪਸੰਦ ਕਰਦੇ ਹਾਂ ਬੱਚਿਆਂ ਦੀ ਵਾਂਗੂ। ਬੱਚਿਆਂ ਦੀ ਬਹੁਤ ਭਾਰੀ ਮੰਗ ਤੇ ਆਪਾਂ ਨੇ ਪਾਰਲੇ ਜੀ ਦਾ ਪੈਕਟ ਖੋਲ੍ਹ ਲਿਆ ਤੇ ਇਹਨਾਂ ਨੂੰ ਆਪਾਂ ਹੁਣ ਦੋ ਚਾਰ ਬਿਸਕਟ ਡਬੋ ਡਬੋ ਕੇ ਖਾਵਾਂਗੇ ਤੇ ਉਹਦੇ ਬਾਅਦ ਫਿਰ ਚੱਲਾਂਗੇ। ਇਹ ਆ ਲਓ ਜੀ, ਇਹ ਆ ਚੱਕ, ਆ ਲਓ। ਆਹਾ ਹਾ ਹਾ, ਕਿਆ ਬਾਤ ਹੈ, ਕਿਆ ਬਾਤ ਹੈ। ਹਾਂਜੀ ਬਾਬਿਓ, ਮਜ਼ਾਕ ਆਪਣੀ ਜਗ੍ਹਾ ਤੇ ਆਪਾਂ ਨੇ ਨਾ ਲੋਡ ਲਾਤਾ ਉਰੇ। 7 ਕੁ ਵਜੇ ਉੱਠੇ ਤੇ ਬੈਗ ਲਾਇਆ, ਜਦੇ ਜਾਂਦੀ ਸਾਰ ਲਾਹੁਣ ਲੱਗ ਗਏ। ਖਾਲੀ ਤਾਂ ਹੋ ਗਿਆ ਤਾਂ, ਪਰ ਆਪਾਂ ਫਿਰ ਰੈਡੀ ਰੂਡੀ ਹੋਣ ਨੂੰ ਥੋੜ੍ਹਾ ਟਾਈਮ ਲੱਗ ਜਾਂਦਾ। ਬਾਥਰੂਮ ਤੋਂ ਜਾ ਕੇ ਆਉਣਾ ਦਾ, ਬਰੱਸ਼ ਵਗੈਰਾ। ਤੇ ਮੁੜ ਕੇ ਹੁਣ ਆਪਾਂ ਤੁਰਦੇ ਆਂ। ਰੋਜ਼ ਇਹ ਭਸੂੜੀ ਪੈ ਜਾਂਦੀ ਆ। ਜੇ ਤਾਂ ਟਰੱਕ ਕਵਰ ਕਰ ਲਓ, ਫਿਰ ਤਾਂ ਕੋਈ ਲੋਡ ਆਉਂਦਾ ਨਹੀਂ ਹੈ ਨਾ, ਫਿਰ ਤਾਂ ਲੋਡ ਤੇ ਲੋਡ ਗਿਰੀ ਜਾਂਦਾ। ਆਹ ਲੋਡ ਕਵਰ ਕਰ ਦਿਓ, ਆਹ ਕਵਰ ਕਰ ਦਿਓ। ਜੇ ਮੈਂ ਨਾ ਕਵਰ ਕਰਾਂ, ਮੈਂ ਸੋਚ ਲਵਾਂ ਕਿ ਚੱਲ ਸਵੇਰੇ ਆ ਜਾਊਗਾ ਉਹ ਲੋਡ, ਰਹਿਣ ਦਿੰਦੇ, ਵੇਟ ਕਰ ਲੈਂਦੇ ਆ। ਫਿਰ ਉਹ ਜਵਾਬ ਦੇ ਜਾਂਦੇ ਆ, ਕਹਿੰਦੇ ਨੇ ਨਥਿੰਗ ਟੁਡੇ। ਇਹ ਪੰਗਾ ਪਤਾ ਨਹੀਂ ਕਾਹਤੇ ਇਦਾਂ ਕਰਦੇ। 2 ਦਿਨ ਹੋ ਗਏ ਹੁਣ, ਪਹਿਲਾਂ ਕੱਲ੍ਹ ਲੋਡ ਕੈਂਸਲ ਕਰਾਇਆ, ਅੱਜ ਫੇਰ ਕੈਂਸਲ ਕਰਾਉਣਾ ਪਿਆ। ਨਾਲੇ ਉਹਨੂੰ ਕਿੰਨੀ ਵਾਰ ਕਿਹਾ ਬੰਦੇ ਨੂੰ ਕਿ ਬਾਈ ਯਾਰ ਇੱਕ ਦਿਹਾੜੀ ਪਹਿਲਾਂ ਦੱਸ ਦਿਆ ਕਰ। ਉਹ ਕਹਿ ਦਿੰਦਾ ਸਵੇਰੇ ਪਤਾ ਲੱਗਦਾ, ਇਹ ਸਾਨੂੰ ਨਹੀਂ ਪਤਾ ਲੱਗਦਾ ਹੈਗਾ ਇੱਕ ਦਿਨ ਪਹਿਲਾਂ। ਸਵੇਰੇ ਪਤਾ ਹੁੰਦਾ ਲੱਗਦਾ ਸਾਨੂੰ ਕਿ ਲੋਡ ਜਾਣਾ ਕਿ ਨਹੀਂ ਜਾਣਾ। ਮੈਂ ਕਿਹਾ ਯਾਰ ਜੱਬ ਖਾਨਾ ਹੀ ਹੈ। ਮਾੜਾ ਮੋਟਾ ਚੱਲ ਆਈਡੀਆ ਹੀ ਦੇ ਦੇਵੇ ਬੰਦਾ। ਆਹ ਦੇਖ ਲਓ, ਤੁਹਾਨੂੰ ਦੱਸ ਦਿੰਦਾ ਆਪਾਂ ਕਿੱਥੇ ਖੜ੍ਹੇ ਹਾਂ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਬਾਰਿਸ਼ ਦੇਖ ਲਓ, ਬਹੁਤ ਤੇਜ਼ ਬਾਰਿਸ਼ ਆ ਗਈ ਬਾਬਿਓ। ਦੇਖ ਲਓ ਕਿੰਨੀ ਤੇਜ਼ ਮੀਂਹ ਪੈ ਰਿਹਾ। ਕੱਖ ਨਹੀਂ ਦਿਖ ਰਿਹਾ ਮੂਹਰੇ, ਕੱਖ ਨਹੀਂ ਦਿਖਦਾ ਬਾਬਾ ਜੀ, ਕੱਖ ਨਹੀਂ ਦਿਖਦਾ। ਬਸ ਲਾਈਨਾਂ ਨੂੰ ਦੇਖ ਕੇ ਚਲਾਉਣਾ ਪੈਂਦਾ ਉਰੇ, ਲਾਈਨਾਂ ਨੂੰ। ਦਿਖਦਾ ਦੁਖਦਾ ਕੁਛ ਨਹੀਂ ਹੁੰਦਾ ਰੋਡ ਪਰ। ਬਸ ਇਹ ਆ ਕਿ ਲਾਈਨ 'ਚ ਰੱਖੀ ਰੱਖੋ, ਇਹ ਥੋੜਾ ਕੋਈ ਕੁੱਤਾ ਬਿੱਲਾ ਚੜ੍ਹ ਜਾਣਾ ਕਿਤੇ ਸਾਈਡ ਤੋਂ। ਰੋਡ ਖਾਲੀ ਆ ਬਸ, ਐਨ ਓਕੇ। ਆਪਣਾ ਲਾਈਨ 'ਚ ਰੱਖੋ ਬਸ ਟਰੱਕ ਨੂੰ। ਗੁੱਡ ਟੂ ਗੋ ਆ ਕੰਮ। ਦੇਖ ਲਓ, ਕਿਵੇਂ ਮੀਂਹ ਪੈ ਰਿਹਾ। ਹਨੇਰੀ ਲਿਆਂਦੀ ਪਈ ਆ ਮੀਂਹ ਨੇ, ਹਨੇਰੀ।
I gave you my heart.